ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਬਲੌਗ ਹੋ ਗਿਆ ਆਪਣਾ ਸ਼ੁਰੂ। ਪਰਮਾਤਮਾ ਸਾਰੇ ਇਲਾਕਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਆਪਣੇ ਵੀ ਪਾਣੀ ਦਾ ਚੜ੍ਹਾਅ ਜਿਹੜਾ ਵਾ ਹੌਲੀ ਹੌਲੀ ਘਟਦਾ ਜਾਂਦਾ। ਹੁਣ ਜਾ ਕੇ ਵੇਖਦੇ ਆਂ ਕਿਹੋ ਜਿਹਾ ਸਿਸਟਮ ਆ। ਜਦੋਂ ਪਰਮਾਤਮਾ ਪਾਣੀ ਘਟਾਊਗਾ ਤੇ ਕੰਮਾਂ ਕਾਜਾਂ ਤੇ ਲੱਗਾਂਗੇ। ਦਿਖਾਉਂਦੇ ਤੁਹਾਨੂੰ ਜਾ ਕੇ। ਕਿਰਪਾ ਹੋ ਗਈ ਮਾਲਕ ਦੀ, ਅੱਜ ਪਾਣੀ ਜਿਹੜਾ ਕਾਫੀ ਲਹਿ ਗਿਆ ਵਾ। ਬੱਚੇ ਬੁੱਚੇ ਸਭ ਨੰਗੇ ਹੋ ਗਏ ਅੱਜ। ਆ ਵੇਖੋ, ਹਿਸਾਬ ਨਾਲ ਪੂਰਾ ਫੁੱਲ ਪਾਣੀ ਲਹਿ ਗਿਆ। ਪਰਮਾਤਮਾ ਸੁੱਖ ਰੱਖੇ ਵੀ ਹੁਣ ਪੰਜਾਂ ਕੁ ਦਿਨਾਂ ਨੂੰ ਪਾਣੀ ਜਿਹੜਾ ਆਪਦੇ ਵਹਾਅ ਦੇ ਵਿੱਚ ਹੋ ਜਾਊਗਾ। ਸਾਰੀਆਂ ਸੰਗਤਾਂ ਇੱਥੇ ਬੈਠੀਆਂ ਆਣ ਕੇ ਤੇ ਹੁਣ ਪਰਮਾਤਮਾ ਜਿਹੜਾ ਛੇਤੀ ਛੇਤੀ ਪਾਣੀ ਲਾਹਵੇ ਤੇ ਸਾਰੇ ਬੰਦੇ ਕੰਮਾਂ ਕਾਜਾਂ ਤੇ ਲੱਗਣ, ਆਪਦੀਆਂ ਫਸਲਾਂ ਫੁਸਲਾਂ ਬੀਜਣ। ਪਰਮਾਤਮਾ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ।
ਅੱਜ ਅਸੀਂ ਪਹੁੰਚੇ ਬਾਊਪੁਰ ਮੰਡ, ਮੈਂ ਤੇ ਆਪਣਾ ਵੀਰ ਵੱਡਾ ਸੋਨੂ ਵੇਖਣ ਜਾਏ। ਪਾਣੀ ਲੱਥਾ ਕਾਫੀ, ਪਰ ਅਜੇ ਵੀ ਕਈਆਂ ਥਾਵਾਂ ਤੇ ਪਹੁੰਚਿਆ ਨਹੀਂ ਜਾਂਦਾ। ਆਹ ਈ ਉਹਨਾਂ ਦਾ ਬਾਬੇ ਲੈ ਆਏ ਬੇੜੀਆਂ ਕੱਢ ਕੇ ਕੋਹ ਨਾ ਕੋਹ।
ਬਾਬਿਆਂ ਦੀ ਬੜੀ ਸੇਵਾ। ਬਹੁਤ ਸੇਵਾ ਕਰਦੇ।
ਆਹ ਬੇੜੀਆਂ ਬਣਾ ਘੱਲੀਆਂ ਨੇ। ਹਾਂਜੀ, ਹਾਂਜੀ। ਇਹ ਵੀਰ ਆਪਣੇ ਮਿੱਟੀ ਦੀਆਂ ਟਰਾਲੀਆਂ ਲੈ ਗਏ 25-30। ਬਹੁਤ ਬਹੁਤ ਵੀਰਾਂ ਦਾ ਧੰਨਵਾਦ। ਬਾਬਾ ਜੀ, ਵੀਰ ਜੀ, ਸਿੱਧਾ ਹੀ ਲਾ ਦਿਓ, ਬਾਰੀ ਨਾਲੇ ਖੁੱਲ੍ਹ ਜਾਂਦੀ ਆ। ਐ ਨੂੰ ਸਿੱਧਾ ਹੀ ਲੈ ਜਾਓ। ਹੋਰ ਜੀ ਸ਼ਾਹ ਜੀ, ਅਜੇ ਨਾ ਵੀਰੇ।
ਪੰਜਾਬੀ ਲਿਖਦਾ ਕੀ ਆ, ਸਾਹਮਣੇ ਦੱਸ ਦਿਓ।
ਉਦਾਂ ਵੀ ਜਿਹੜਾ ਬੋਰਾ ਉਹ ਤੇ ਇੱਥੇ ਪਾ ਲੈਣਾ, ਚਲੋ। ਹਾਂਜੀ। ਜਿਹੜੀ
ਵੇਖੀਂ ਚਾਚਾ ਮੁੰਡਾ।
ਕੋਈ ਵੀ ਦੁਨੀਆ ਦੇ ਵਿੱਚ ਜਿਹੜਾ ਆਪਾਂ ਕਹੀਏ ਕਿ ਲੋਕ ਉਹ ਸਾਨੂੰ ਮਹਾਰਾਜ ਦੀ ਕਿਰਪਾ ਸਾਰੇ ਜਗ੍ਹਾ ਤੋਂ ਇਹ ਗੱਲਾਂ ਹੀ ਸਹਿਣ ਸਿੱਖੇ ਆ। ਉਹ ਸਾਡੇ ਕੋਲ ਵੱਡੇ ਦੀ ਵਿਰਾਸਤ ਵੀ ਹੈਗੀ ਆ। ਗੁਰੂ ਨੂੰ ਸਾਨੂੰ ਆਂਦੇ ਸਾਨੂੰ ਤੇ ਅੱਖਾਂ ਬੰਦ ਕਰਕੇ ਕੋਈ ਗੱਲ ਨਹੀਂ। ਦੂਜਾ ਧੰਨ ਭਗਤ ਤੁਹਾਡਾ ਜੋ ਆਪਣਾ ਸਾਰਾ ਕੱਲਾ ਪੰਜਾਬ ਨਹੀਂ, ਇੰਡੀਆ ਤੋਂ ਬਾਹਰ ਪਿੱਛੇ ਦੇਖਿਆ ਸਾਨੂੰ ਗੱਲਾਂ ਕਿੱਥੋਂ ਤੱਕ ਲੋੜ ਸੀ। ਅੱਗੇ ਸਾਡੇ ਫਤਿਹ ਦਾ ਸੰਗਤ ਸਾਨੂੰ ਇਹੋ ਗੱਲ ਤੇ ਕਰਾਉਂਦਾ ਜਿਹੜਾ ਵੀ ਆਂਦੇ ਆਂਦੇ ਹਨ, ਦੱਸੋ ਤੁਹਾਨੂੰ। ਅਸੀਂ ਕਿਹਾ ਨਹੀਂ ਸਾਨੂੰ ਲੋੜ ਸੀ। ਸਾਡੇ ਬੰਨ੍ਹ ਬੰਨ੍ਹ ਗਿਆ, ਚੱਲ ਕੋਈ ਨਾ, ਅਸੀਂ ਕੰਮੇ ਲੱਗ ਜਾਣਾ। ਆਹ ਬਹੁਤ ਜ਼ਰੂਰੀ ਸੀ। ਇਹ ਵੀ ਅਸੀਂ ਇਹ ਵੀ ਗੱਲ ਆਉਂਦੇ ਕੋਈ ਵੀ ਸੰਸਥਾ, ਮੰਨ ਲਓ ਮੈਂ ਇਹ ਬੜੀਆਂ ਗੱਲਾਂ ਕਰਦਾ, ਗਲਤ ਨਹੀਂ ਪਤਾ ਨਹੀਂ ਜਾਂ ਮਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਜਿੱਦਣ ਦਾ ਆਪਾਂ ਨੂੰ ਸੰਕਟ ਪਿਆ ਵਾ, ਮੇਰੇ ਖਿਆਲ 'ਚ ਪਹਿਲਾਂ ਗੱਲ ਪੰਜਾਬ ਲੈਵਲ ਦੀ ਸੀ, ਫਿਰ ਇੰਡੀਆ ਲੈਵਲ ਦੀ, ਹੁਣ ਮੇਰਾ ਖਿਆਲ ਤੇ ਵਰਲਡ ਲੈਵਲ ਦੀ ਆ। ਸਾਰਾ ਯੂਰਪ, ਸਾਰਾ ਅਲੱਗ-ਅਲੱਗ, ਉੱਤਰਾਖੰਡ ਵੇਖੋ, ਆਪਣੇ ਲਈ ਵੇਖ ਕੇ ਉਹਨਾਂ ਨੂੰ ਵੀ ਸੇਧ ਆਈ ਵੀ ਯਾਰ ਪੰਜਾਬੀ ਜਾ ਕੇ ਬਾਹਰ ਲੰਗਰ ਲਾਉਂਦੇ ਕਰਦੇ, ਅਸੀਂ ਵੀ ਹੈਲਪ ਕਰੀਏ। ਕੋਈ ਬਹੁਤ ਕੌਮ ਤੋਂ ਬਾਹਰ ਹੋ ਕੇ, ਹਿੰਦੂ, ਸਿੱਖ, ਮੁਸਲਮਾਨ, ਹਰ ਇੱਕ ਸੂਬੇ ਤੋਂ ਬਾਹਰ ਹੋ ਕੇ ਲੋਕ ਸੰਗਤਾਂ ਸੇਵਾ ਕਰਨ ਆਈਆਂ ਤੇ ਹਰ ਇੱਕ ਸੰਗਤ ਦੇ ਬਾਰੇ ਪੁੱਛਦੇ ਆ। ਉਸੇ ਵਿੱਚ ਆਹ ਆਪਣੇ ਕੋਲ ਸੰਗਤ ਆਈ ਆ, ਔਰੋ ਮੀਰ ਫਾਊਂਡੇਸ਼ਨ, ਚੰਡੀਗੜ੍ਹ ਮੋਹਾਲੀ। ਇਹ 50,300 ਦਾ ਡੀਜ਼ਲ ਪੱਤੀਆਂ ਦੇ ਚੱਲੇ ਆ ਕਿ ਜਿੱਥੇ ਲੋੜ ਆ। ਤੇ ਆਪਾਂ ਖਾਲਸਾ ਜੀ ਇਹਨੂੰ ਜਦੋਂ ਬੰਨ੍ਹ ਬੰਨ੍ਹਣਾ ਉੱਥੇ ਵਰਤਣਾ, ਟਰੈਕਟਰ, ਟਰਾਲੀਆਂ, ਮਸ਼ੀਨਾਂ ਜਿਹਦੇ ਵਿੱਚ ਹੋਊ। ਤੇ ਵਾਹਿਗੁਰੂ ਅੱਗੇ ਬੇਨਤੀ ਕਰਦੇ ਆ, ਅਰਦਾਸ ਕਰਦੇ ਆ, ਵਾਹਿਗੁਰੂ ਜੀ।
6000 ਕੱਟਾ।
ਹਾਂ, 6000 ਕੱਟਾ ਖਾਲੀ।
ਹੋਰ ਜ਼ਰੂਰੀ ਵਸਤੂਆਂ ਦਾ ਸਮਾਨ ਜਿਹੜਾ।
ਹੋਰ ਵੀ ਦਵਾਈਆਂ ਵਗੈਰਾ ਬਹੁਤ ਕੁਝ ਸਮਾਨ ਲੈ ਕੇ ਆਏ ਜੀ, ਜੋ ਦੱਸ ਨਹੀਂ ਸਕਦੇ। ਪਰਮਾਤਮਾ ਕਿਰਪਾ ਕਰੇ, ਇਹਨਾਂ ਨੂੰ ਤੰਦਰੁਸਤੀ, ਤਰੱਕੀ, ਗੁਰਸਿੱਖੀ ਜੀਵਨ, ਇਹਨਾਂ ਦੇ ਬੱਚਿਆਂ ਨੂੰ ਚੰਗੀ ਸਿਹਤ, ਚੰਗੀ ਸਿੱਖਿਆ ਦੇਵੇ ਤੇ ਸਾਨੂੰ ਵਾਹਿਗੁਰੂ ਸਬਰ ਤੇ ਸੰਤੋਖ ਦੇਵੇ। ਇਹ ਇਹਨਾਂ ਦਾ ਦਿੱਤਾ ਇੱਕ ਇੱਕ ਪੈਸਾ ਤਿਲ ਤਿਲ ਸਾਡੇ ਵਾਹਿਗੁਰੂ, ਕੋਈ ਸਾਡੀ ਚਲਾਕੀ ਨਹੀਂ, ਵਡਿਆਈ ਨਹੀਂ, ਸਾਡੇ ਸਿਰ ਤੇ ਮਿਹਰ ਭਰੇ ਹੱਥ ਰੱਖੇ ਕਿ ਅਸੀਂ ਇਹਨਾਂ ਦੀ ਸ਼ਰਧਾ ਠੇਸ ਨਾ ਪਹੁੰਚੇ ਤੇ ਟਿਕਾਣੇ ਲਾ ਸਕੀਏ। ਇਹਨਾਂ ਦਾ ਇੱਕ ਇੱਕ ਪੈਸਾ ਜਿਹੜਾ ਵਾ ਜੋ ਲੋੜਵੰਦਾਂ ਤੱਕ ਜਾਂ ਸਾਡੇ ਬੰਨ੍ਹ ਤੱਕ ਪਹੁੰਚ ਸਕੇ। ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
से कोशिश है औरोमीर फाउंडेशन जो चंडीगढ़ में है, वहाँ हम स्लम के बच्चों के साथ काम करते हैं। ज़रूरतमंद औरतों को हम बहुत हाथ के काम सिखाते हैं, मगर हमारा काम सिर्फ हमारी फाउंडेशन के लोगों के साथ सीमित नहीं है। हमें जब ये मौका मिला कि हम यहाँ पंजाब के इंटीरियर्स में आ सकें, यहाँ के हालात देख सकें, तो हमने अपने वेल विशर्स से सबसे कांटेक्ट किया। सभी मिलकर सिर्फ 14-15 घंटे में हमने ये सामान इकट्ठा करके यहाँ, बहुत छोटी सी कंट्रीब्यूशन है, मगर हमने कोशिश ज़रूर की है कि यहाँ आएँ, सबसे मिलें, देखें। और ये कुछ भी नहीं है, जो अभी बहुत काम करना है। हमारी कोशिश है कि हम हर हफ्ते कुछ ना कुछ सामान इकट्ठा करके यहाँ आते रहें, जब तक कि हम फिर से पूरी ज़िंदगी अपनी अच्छे से बितानी शुरू नहीं कर दें। अभी तो सिर्फ शुरुआत है, हमारी कोशिश जारी रहेगी। धन्यवाद।
ਜੀ ਹਾਂ।
ਬਹੁਤ ਵੱਡੀ ਇੱਕ ਤਰਾਸਦੀ ਜਿਹੜੀ ਆ ਆਈ ਆ ਸਾਡੇ ਇਲਾਕੇ ਵਿੱਚ, ਵਿਸ਼ੇਸ਼ ਤੌਰ ਤੇ ਸੁਲਤਾਨਪੁਰ ਲੋਧੀ ਦੇ ਮੰਡ ਖੇਤਰ ਵਿੱਚ। ਅਸੀਂ ਆਹਲੀ ਕਲਾਂ ਵਿਖੇ ਸਰਪੰਚ ਸਰਦਾਰ ਸ਼ਮਿੰਦਰ ਸਿੰਘ ਹੋਰਾਂ ਦੇ ਕੋਲ ਖੜ੍ਹੇ ਹਾਂ। ਇਹਦੇ ਵਿੱਚ ਜਿਹੜੇ ਸੱਜਣਾਂ ਨੇ ਔਰੋਮੀਰ ਫਾਊਂਡੇਸ਼ਨ ਵੱਲੋਂ ਸਹਿਯੋਗ ਦਿੱਤਾ, ਉਹਨਾਂ ਵਿੱਚ ਸ੍ਰੀ ਸ਼ੇਖਰ ਦੱਤ, ਜਿਨ੍ਹਾਂ ਨੇ 18,000 ਰੁਪਏ ਡੀਜ਼ਲ ਵਾਸਤੇ ਦਾਨ ਕੀਤਾ, ਹਰਦੀਪ ਸਿੰਘ, ਉਹਨਾਂ ਨੇ 1100 ਰੁਪਇਆ, ਦੀਪਕ ਗਰਗ ਜੀ ਨੇ 20,000, ਪੁਨੀਤ ਗੋਇਲ ਜੀ 5000, ਸਰਬਜੀਤ ਕੌਰ 1100, ਗੀਤਾਂਜਲੀ ਜੀ ਨੇ 5100। ਖੈਰ, ਇਹ ਪੈਸਾ ਜਿਹੜਾ ਹੈ, ਇਹ ਕੋਈ ਬਹੁਤਾ ਮੈਟਰ ਨਹੀਂ ਕਰਦਾ। ਮੈਟਰ ਇਹ ਕਰਦਾ ਹੈ ਕਿ ਇਹਨਾਂ ਦਾ ਜਿਹੜਾ ਯਤਨ ਹੈ, ਯਤਨ ਤੋਂ ਭਾਵ ਇਹ ਹੈ ਕਿ ਇੱਕ ਕਹਾਣੀ ਜਿਹੜੀ ਪੁਰਾਣੇ ਜ਼ਮਾਨੇ ਦੇ ਵਿੱਚ ਅਸੀਂ ਸੁਣਾਉਂਦੇ ਆਏ ਹਾਂ ਕਿ ਕਹਿੰਦੇ ਕਿਸੇ ਜੰਗਲ ਨੂੰ ਅੱਗ ਲੱਗੀ ਸੀ। ਜਿਸ ਤਰ੍ਹਾਂ ਅੱਜ ਇੱਕ ਤਰ੍ਹਾਂ ਨਾਲ ਸਾਡਾ ਵੀ ਇਹ ਜਿਹੜਾ ਖੇਤੀ ਵਾਲਾ ਜੰਗਲ ਹੀ ਹੈ, ਇਹ ਜਿਹੜਾ ਤਬਾਹ ਹੋਇਆ। ਜੰਗਲ ਨੂੰ ਅੱਗ ਲੱਗੀ ਸੀ ਤੇ ਇੱਕ ਚਿੜੀ ਜਿਹੜੀ ਸੀ, ਉਹ ਇੱਕ ਚੁੰਝ ਭਰ ਕੇ ਪਾਣੀ ਦੀ ਲਿਜਾ ਕੇ ਵਿੱਚ ਸੁੱਟਦੀ ਸੀ। ਤਾਂ ਕਿਸੇ ਨੇ ਉਹਨੂੰ ਪੁੱਛਿਆ ਵੀ ਤੂੰ ਕਿਹੜਾ ਅੱਗ ਬੁਝਾ ਲਏਂਗੀ ਇੱਕ ਇੱਕ ਚੁੰਝ ਦੇ ਨਾਲ? ਤਾਂ ਚਿੜੀ ਨੇ ਜੋ ਜਵਾਬ ਦਿੱਤਾ, ਉਹੀ ਜਵਾਬ ਜਿਹੜਾ ਵਾ ਅੱਜ ਇਹ ਔਰੋਮੀਰ ਫਾਊਂਡੇਸ਼ਨ ਦੇ ਸਾਡੀਆਂ ਭੈਣਾਂ ਚੰਡੀਗੜ੍ਹ ਤੋਂ ਵੀਰ ਸੁਰਿੰਦਰ ਸਿੰਘ ਹੋਰੀਂ ਸਾਰੇ ਆਏ ਆ, ਉਹਨਾਂ ਲਈ ਹੈ। ਉਹਨੇ ਜਵਾਬ ਦਿੱਤਾ ਕਿ ਮੈਨੂੰ ਪਤਾ ਹੈ ਕਿ ਮੇਰੀ ਚੁੰਝ ਦੇ ਪਾਣੀ ਨਾਲ ਅੱਗ ਨਹੀਂ ਬੁਝਣੀ, ਪਰ ਜਦੋਂ ਵੀ ਇਸ ਜੰਗਲ ਦੇ ਅੱਗ ਲੱਗਣ ਦੇ ਜਾਂ ਇਹ ਇਤਿਹਾਸ ਦੀ ਗੱਲ ਹੋਏਗੀ ਤੇ ਮੇਰਾ ਨਾਮ ਅੱਗ ਬੁਝਾਉਣ ਵਾਲਿਆਂ ਵਿੱਚ ਲਿਖਿਆ ਜਾਏਗਾ। ਸੋ ਇਹਨਾਂ ਵੀਰਾਂ ਨੇ ਜਿਹੜਾ ਆ, ਜਦੋਂ ਵੀ ਕਦੇ ਗੱਲ ਚੱਲੇਗੀ ਇਸ ਹੜ੍ਹ ਦੀ, ਇਸ ਤਰਾਸਦੀ ਦੀ, ਤੇ ਇਹਨਾਂ ਦਾ ਵੀ ਨਾਂ ਅੱਜ ਜੁੜ ਗਿਆ ਔਰੋਮੀਰ ਫਾਊਂਡੇਸ਼ਨ ਦਾ ਕਿ ਇਹਨਾਂ ਨੇ ਵੀ ਇਸ ਤਰਾਸਦੀ ਦੇ ਵਿੱਚ ਸਾਡਾ ਆਣ ਕੇ ਸਾਥ ਦਿੱਤਾ ਸੀ। ਇਹ ਇਹਨਾਂ ਦੇ ਸਾਥ ਲਈ ਤਹਿ ਦਿਲੋਂ ਧੰਨਵਾਦੀ ਹਾਂ ਅਸੀਂ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਇਹ ਵੀਰ ਆਪਣੇ ਔਰ ਰਿਸ਼ਪਾਲ ਫੜ, ਪਰਚੀਆਂ ਫੜ ਤੇਲ ਦੀਆਂ।
ਹਾਂ, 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 ਹੈ ਸਭ ਕੁਝ, ਪਰ ਮਹਾਰਾਜ ਏਦਾਂ ਦੇ ਨਾਮ ਲਾਵੇ।
ਹੁਣ ਸਾਰੀਆਂ ਸੰਗਤਾਂ ਇੱਥੇ ਲਗਾਤਾਰ ਆਪਣੇ ਲੰਗਰ ਚੱਲਣ ਡਿਆ ਵਾ ਗੁਰੂ ਘਰ, ਜਿਹੜਾ 24 ਘੰਟੇ ਜਿੱਦਣ ਦਾ ਪਾਣੀ ਆਇਆ, ਸਾਰੀਆਂ ਸੰਗਤਾਂ ਲੰਗਰ ਪ੍ਰਸ਼ਾਦਾ ਛਕ ਕੇ ਤੇ ਸਾਰੇ ਜੋ ਜੋ ਵੀ ਆ ਉਹਨਾਂ ਦਾ ਸ਼ੁਕਰੀਆ ਅਦਾ ਕਰਕੇ ਸਾਰਾ ਸਿਸਟਮ ਚਲਾਈਦਾ।
ਇਹ ਆਉਂਦੇ ਨਾ ਜਦੋਂ ਮੁੰਡੇ ਤੋਂ ਕਿੱਥੋਂ ਦੇ।
ਤੇ ਇਹ ਸਾਡੀ ਸੰਗਤ ਜਿਹੜੀ ਆ ਯੂਪੀ ਤੋਂ ਲੈ ਕੇ ਅੱਜ ਮਤਲਬ ਬੋਰੇ ਵੀ ਲੈ ਕੇ ਆਈ ਸੀ ਤੇ ਨਾਲ ਮਾਇਆ ਵੀ। ਇਹ ਯੂਪੀ ਤੋਂ ਪੀਲੀਭੀਤ ਤੋਂ ਗੁਰੂ ਨਾਨਕ ਨਾਮ ਲੇਵਾ ਸੰਗਤ ਆ, ਇਹ NRIਆਂ ਦੇ ਸਹਿਯੋਗ ਨਾਲ। ਤੇ ਵੀਰ ਜੀ ਦੱਸਿਆ ਹੋਰ ਸੁਜਾਨਪੁਰ, ਪੀਲੀਭੀਤ, ਸਿੰਘ ਸਭਾ ਪੂਰਨਪੁਰ, ਉੱਥੋਂ ਸਾਰੀ ਸੰਗਤ ਮਿਲ ਕੇ ਨਾ ਸਾਨੂੰ ਉਹਨਾਂ ਬੋਰੇ ਵੀ ਦਿੱਤੇ ਆ ਤੇ 21,000 ਦੀ ਮਾਇਆ ਸਾਨੂੰ ਬੰਨ੍ਹ ਵਾਸਤੇ ਪਿੰਡ ਆਹਲੀ ਕਲਾਂ ਬਿਆਸ ਦਰਿਆ ਤੇ ਜੋ ਬੰਨ੍ਹ ਟੁੱਟਾ ਵਾ ਉਹਦੇ ਵਾਸਤੇ ਜਿਹੜਾ ਸੰਗਤ ਸਾਨੂੰ ਜਿਹੜਾ ਆਹਲੀ ਕਲਾਂ ਨੂੰ ਇਹ ਮਾਇਆ ਵੀ ਦੇਣ ਲੱਗੀ ਆ ਤੇ ਡੀਜ਼ਲ ਵਾਸਤੇ ਜਿਹੜਾ ਵਾ ਉਹ ਮਾਇਆ ਜਿਹੜਾ ਵਾ ਦੇਣ ਲੱਗੇ 21,000 ਰੁਪਈਆ।
ਯੂਪੀ ਦੇ ਸੁਜਾਨਪੁਰ ਪੀਲੀਭੀਤ, ਸਿੰਘ ਸਭਾ ਪੂਰਨਪੁਰ,
ਇਹਨਾਂ ਦਾ ਸਾਡੇ ਨਗਰ ਵੱਲੋਂ, ਆਹਲੀ ਕਲਾਂ ਵੱਲੋਂ ਬਹੁਤ ਬਹੁਤ ਧੰਨਵਾਦ ਜੀ ਆਇਆਂ ਨੂੰ। ਸੰਗਤ ਨੇ ਇਹਨਾਂ ਨੇ 2023 ਦੇ ਵਿੱਚ ਵੀ ਸਾਡੀ ਬਹੁਤ ਵੱਡੀ ਮਦਦ ਕੀਤੀ ਸੀ ਤੇ ਇਸ ਵਾਰ ਵੀ ਜਿਹੜਾ ਵਾ ਪਹਿਲਾਂ ਵੀ ਵੀਰ ਜੀ ਹੁਣੀ ਆਏ ਸੀ, ਮਿਲ ਕੇ ਗਏ ਸੀ ਤੇ ਹੁਣ ਵੀ ਇਹ ਸੰਗਤ ਜਿਹੜੀ ਆ ਸਾਡੇ ਵਾਸਤੇ ਬੋਰੇ, ਡੀਜ਼ਲ ਵਾਸਤੇ ਮਾਇਆ ਲੈ ਕੇ ਆਈ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਵੀਰ ਰਾਜਵਿੰਦਰ ਸਿੰਘ ਜੀ, ਇਹ ਨਿੱਝਰ ਪਰਿਵਾਰ ਵੱਲੋਂ ਤੇ ਪਿੰਡ ਕੋਟਲੀ ਖਾਨ ਸ਼ਕਤੀਮਾਨ ਤੋਂ ਵੀਰ ਜੀ, ਇਹ ਸਾਡੇ ਵਾਸਤੇ ਬੰਨ੍ਹ ਦੀ ਸੇਵਾ ਵਾਸਤੇ 25,000 ਰੁਪਈਆ ਡੀਜ਼ਲ ਵਾਸਤੇ ਜਿਹੜਾ ਵਾ ਉਹ ਸਾਨੂੰ ਅੱਜ ਪਿੰਡ ਆਹਲੀ ਕਲਾਂ ਨੂੰ ਦੇ ਰਹੇ ਆ ਤੇ ਸੇਵਾ ਕਰ ਰਹੇ ਆ। ਤੇ ਇਹਨਾਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਪਿੰਡ ਆਹਲੀ ਕਲਾਂ ਜੀ ਆਇਆਂ। ਤੇ ਮਤਲਬ ਜਿਹੜੀ ਵੀ ਸਾਡੀ ਬੰਨ੍ਹ ਬੰਨ੍ਹਣ ਦੀ ਸੇਵਾ ਇੱਥੇ ਚੱਲਦੀ ਆ, ਅਸੀਂ ਮਿੱਟੀ ਵੀ ਇਕੱਠੀ ਕਰਨ ਡਏ ਆ। ਸ਼ਾਇਦ ਹੋਰ ਇੱਕ ਦੋ ਦਿਨਾਂ ਤੱਕ ਜਿਹੜਾ ਪਾਣੀ ਆ ਉਤਰ ਜਾਣਾ ਵਾ, ਸਾਡਾ ਰਸਤਾ ਸਾਫ਼ ਹੋ ਜਾਣਾ ਤੇ ਅਸੀਂ ਬੰਨ੍ਹ ਬੰਨ੍ਹਣਾ ਜਿਹੜਾ ਦੁਬਾਰਾ ਸ਼ੁਰੂ ਕਰਨਾ। ਬਹੁਤ ਵੱਡਾ ਨੁਕਸਾਨ ਜਿਹੜਾ ਵਾ ਪਿੰਡ ਆਹਲੀ ਕਲਾਂ ਦੀ ਜ਼ਮੀਨ ਤੇ ਜੋ ਫਸਲਾਂ ਦਾ ਹੋਇਆ ਵਾ, ਤੇ ਚਲੋ ਨੁਕਸਾਨ ਦੀ ਭਰਪਾਈ ਤਾਂ ਨਹੀਂ ਹੋ ਸਕਦੀ, ਪਰ ਹੁਣ ਉਹਨੂੰ ਬੰਨ੍ਹ ਬੰਨ੍ਹਣਾ ਬਹੁਤ ਜ਼ਰੂਰੀ ਹੈ ਅਗਲੀਆਂ ਫਸਲਾਂ ਬੀਜਣ ਵਾਸਤੇ। ਪਹਿਲਾਂ ਵੀ ਸਰਦਾਰ ਜੋਗਾ ਸਿੰਘ ਜੀ ਸ਼ਕਤੀਮਾਨ ਤੋਂ ਥਿੰਦ ਮਸ਼ੀਨਰੀ ਸਟੋਰ ਤੋਂ ਇਹਨੇ ਵੀ ਬਹੁਤ ਵੱਡੀ ਮਦਦ ਕਰਕੇ ਗਏ ਸੀ ਤੇ ਅੱਜ ਵੀਰ ਰਾਜਵਿੰਦਰ ਸਿੰਘ ਜੀ ਸ਼ਕਤੀਮਾਨ ਤੋਂ ਆਪਣੇ ਨਿੱਝਰ ਪਰਿਵਾਰ ਵੱਲੋਂ ਜਿਹੜਾ ਵਾ ਉਹ ਸਾਡੀ ਬਹੁਤ ਵੱਡੀ ਸੇਵਾ ਕਰਨ ਲੱਗੇ ਆ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਸ਼ਾਦਾ ਛਕ ਲਓ ਵੀਰ ਜੀ, ਪ੍ਰਸ਼ਾਦਾ। ਅੱਜ ਮਾਲਕ ਦੀ ਕਿਰਪਾ ਦੇ ਨਾਲ ਚਾਹ ਛਕ ਲਈ ਸਾਰਿਆਂ ਨੇ।
ਬਚ ਗਈ ਆ। ਵਲੌਗ ਮੈਂ ਬਣਾ ਲਈਏ, ਇੰਨੀਆਂ ਟਰਾਲੀਆਂ ਲੰਮੀਆਂ।
ਆ ਬੜਾ ਚਾਹੀਦਾ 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 ਆਪਣਾ ਵੀ ਨਾਲ ਫੋਟੋ ਲੈ ਲਓ ਬਸ।
ਬਥੇਰੇ ਵੀਰ ਸੰਯੋਗ ਦੇਣ ਡਏ ਆ।
ਓਏ
ਬਾਬਾ ਜੀ, ਬਹੁਤ ਧੰਨਵਾਦ ਤੁਹਾਡਾ ਆਉਣ ਲਈ ਬਾਬਾ ਜੀ।
ਬਹੁਤ ਧੰਨਵਾਦ।
ਇਹ ਅੜਾਈ ਕਿੱਧਰ ਉਹਨੇ ਟਰਾਲੀ?
ਉਹ ਭਾਈ ਮੁੰਡਿਆਂ ਨੇ ਅੜਾ ਦਿੱਤੀ।
ਮੁੰਡੇ ਭਾਜੀ ਉਹ ਜੋੜ ਚੈੱਕ ਕਰਦੇ ਸੀ ਟਰੈਕਟਰ ਦਾ।
ਅੱਛਾ ਅੱਛਾ, ਬੜੇ ਕਸੂਤੇ ਥਾਂ ਸੁੱਟੀ ਯਾਰ।
ਦਰਿਆ ਭਾਜੀ ਇੱਥੋਂ ਕਿੰਨਾ ਕੁ ਦੂਰ ਆ ਉੱਦਾਂ?
ਆਵੇ ਕਿਲੋਮੀਟਰ ਹੀ ਆ।
ਉਹ ਆ।
ਬੱਲੇ ਬੱਲੇ।
ਉੱਥੇ ਬਚਾਅ ਵਾ ਜੀ ਐਤਕੀ ਧੂਸੀ ਬੰਨ ਜਿੱਥੇ ਪਿਛਲੀ ਵਾਰ ਟੁੱਟਾ ਸੀ।
ਹਾਂ,
ਚਲੋ ਕਰੋ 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 ਕਰੋ।
ਉਹ ਜਾਣਦੇ ਉਹਨੂੰ ਕਿ ਆਉਂਦੇ ਟਰੈਕਟਰ, ਆਉਂਦੇ ਟਰੈਕਟਰ, ਟਰੈਕਟਰ ਨਾ ਟਿਕਾਓ। ਟਰੈਕਟਰ ਰੋਕੀਦਾ ਨਹੀਂ ਹੁੰਦਾ ਕਦੇ ਵੀ, ਕਿਉਂਕਿ ਉਹ ਟਰੈਕਟਰ ਨੇ ਖਿੱਚ ਹੀ ਲੈਣਾ, ਟਰੈਕਟਰ ਜਾਣਾ ਹੀ ਨਹੀਂ ਸੀ ਥੱਲੇ ਨੂੰ ਇਹ।
ਇਹ ਵੀਰ ਆਪਣੇ ਗੁਰਦੁਆਰੇ ਵਾਸਤੇ ਗੱਦੇ, ਰਾਸ਼ਨ, ਜਿਹੜੀਆਂ ਲੰਗਰ ਦੀਆਂ ਦਾਲਾਂ ਦੂਲਾਂ ਸਾਰਾ ਕੁਝ ਲੈ ਕੇ ਆਏ ਆ। ਮਾੜਾ ਵੀਰ ਜੀ ਉਰੇ ਆਇਓ, ਕਿੱਥੋਂ ਦੱਸਿਓ ਸਾਰਾ ਤੁਸੀਂ?
ਆਪਾਂ ਰੱਤੇ ਵਾਲੀ ਪੰਚਕੂਲੇ ਤੋਂ ਆਏ ਜੀ।
ਠੀਕ ਹੈ ਜੀ,
ਪਿੰਡ ਰੱਤੇ ਵਾਲੀ, ਜ਼ਿਲ੍ਹਾ ਪੰਚਕੂਲਾ ਜੀ ਆਪਣਾ।
ਬੰਜਣਾ ਪੰਚਕੂਲਾ ਉੱਥੋਂ ਵੀਰ।
ਹਾਂਜੀ।
ਆ ਜਾਓ ਇੱਥੇ ਆ ਜਾਓ। ਆ ਫੜ ਜੀ ਤੂੰ, ਮੈਂ ਬੋਲਾਂ। ਆ ਗਏ ਸਾਰੇ ਆਪਣੇ ਵੀਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਦਾਂ ਵੀ ਸੰਗਤਾਂ ਆਪਣੀਆਂ ਸਾਰੇ ਇੱਕ ਦੂਜੇ ਦਾ ਮੋਢਾ ਨਾਲ ਮੋਢਾ ਜੋੜ ਕੇ ਖਲੋਤੇ ਆ, ਮੁਸਲਿਮ ਭਾਈਚਾਰਾ ਵੀ, ਹੋਰ ਵੀ ਸਾਰੇ ਉੱਤਰਾਖੰਡ ਤੋਂ, ਰਾਜਸਥਾਨ ਤੋਂ, ਯੂਪੀ ਤੋਂ, ਇਹ ਵੀਰ ਵੀ ਆਪਣੇ ਪੰਚਕੂਲੇ ਤੋਂ ਆਪਣੇ ਵਾਸਤੇ, ਹਰਿਆਣੇ ਤੋਂ, ਇਹ ਆਪਣੇ ਵਾਸਤੇ ਲੰਗਰ ਦੇ ਵਿੱਚ ਗੱਦੇ, ਮੱਛਰਦਾਨੀਆਂ ਤੇ ਆਟਾ, ਦਾਲ ਜੋ ਲੰਗਰ 24 ਘੰਟੇ ਚੱਲਦਾ ਉਹਦੇ ਵਿੱਚ ਪਾਉਣ ਲਈ ਇਹਨਾਂ ਵੀਰਾਂ ਨੇ ਬਿਸਕੁਟ, ਖੰਡ, ਸਾਰੀ ਸਮੱਗਰੀ ਜੋ ਲੰਗਰ ਦੇ ਵਿੱਚ ਆਉਂਦੀ ਆ, ਕੁਛ ਬੀਬੀਆਂ ਸਮਾਨ, ਸਾਰਾ ਕੁਛ ਵੀ ਲੈ ਕੇ ਵੀਰ ਇੱਥੇ ਆਪਣੇ ਆਲੀ ਕਲਾਂ ਨਗਰ ਦੇ ਵਿੱਚ ਪਹੁੰਚੇ। ਇਹਨਾਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਤੇ ਪ੍ਰਮਾਤਮਾ ਇਹਨਾਂ ਨੂੰ ਤਰੱਕੀ ਬਖਸ਼ੇ, ਸਮੱਤ ਬਖਸ਼ੇ ਤੇ ਚੜ੍ਹਦੀ ਕਲਾ ਵਿੱਚ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਦਾਂ ਕਿ ਸਾਰੇ ਸੰਗਤਾਂ ਜਾਣਦੀਆਂ ਵੀ ਆਹਲੀ ਨਗਰ ਦੇ ਵਿੱਚ ਮਿੱਟੀ ਦੀ ਸੇਵਾ ਚੱਲਣ ਡਈ ਆ। ਇਹ ਵੀਰ ਆਪਣੇ ਨੂਰਮਹਿਲ ਏਰੀਏ ਤੋਂ ਮਿੱਟੀ ਲੈ ਕੇ ਪਹੁੰਚੇ ਆ। ਇਹ ਵੀਰ ਅੱਗੇ ਵੀ ਆਂਦੇ ਵੀ ਜਦੋਂ ਤੁਸੀਂ ਸਾਨੂੰ ਵੀਡੀਓ ਜਾਂ ਫੋਨ ਲਾਓਗੇ, ਅਸੀਂ ਤੁਹਾਡੇ ਲਈ ਹੋਰ ਮਿੱਟੀ ਤੇ ਡੀਜ਼ਲ ਵੀ ਲੈ ਕੇ ਆਵਾਂਗੇ।
ਧੰਨਵਾਦ।
ਇੱਥੋਂ ਪਤਾ ਲੱਗਦਾ ਭਾਈ ਵੀ ਜਦੋਂ ਭਾਵੇਂ ਫਸਲਾਂ ਮਰੀਆਂ ਵੀ ਹੋਣ ਤੇ ਇਹੋ ਜਿਹੇ ਵੀਰ ਸਹਿਯੋਗ ਦੇਣ ਤੇ ਸਾਡਾ ਹੌਸਲਾ ਜਿਹੜਾ ਵਾ ਹੋਰ ਵੱਡਾ ਹੋ ਜਾਂਦਾ। ਸਾਨੂੰ ਇਹ ਹੋ ਜਾਂਦਾ ਵੀ ਸਾਨੂੰ ਕੋਈ ਖਰਚ ਕਰਨ ਦੀ ਲੋੜ ਨਹੀਂ, ਇਹਨਾਂ ਵੀਰਾਂ ਨੇ ਹੀ ਸਾਡੀ ਫਸਲ ਆਪੇ ਬੀਜ ਦੇਣੀ ਆ। ਇਸ ਕਰਕੇ ਮਨ ਤੇ ਕੋਈ ਬੋਝ ਨਹੀਂ ਹੁੰਦਾ। ਇਹਨਾਂ ਵੀਰਾਂ ਨੂੰ ਪ੍ਰਮਾਤਮਾ ਦਿਨ ਦੁਗਣੀ ਤੇ ਰਾਤ ਚੌਗਣੀ ਤਰੱਕੀ ਬਖਸ਼ੇ, ਗੁਰਸਿੱਖੀ ਜੀਵਨ ਬਖਸ਼ੇ, ਚੜ੍ਹਦੀ ਕਲਾ ਦੇ ਵਿੱਚ ਰੱਖੇ। ਸਾਰਾ ਆਹਲੀ ਕਲਾਂ ਨਗਰ ਇਹਨਾਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀਰੇ ਉਹ ਕਹਿ ਕੇ ਆਏ।
ਬਾਬਾ ਜੀ ਨਹੀਂ ਲਈ ਆ। ਪਰ ਆਇਓ, ਬੰਪਰ ਬੜਾ ਲੰਮਾ ਘੁਮਾ ਕੇ ਮਰ ਜਾਣਾ ਏ। ਬਹੁਤ ਸੰਗਤ ਅੱਜ ਦੂਰੋਂ ਦੂਰੋਂ ਆਈ ਆ ਵੀਰ। ਉਹ ਓਏ ਇੱਥੋਂ ਬਚ ਗਏ ਓਏ। ਉਹ
ਠੀਕ ਹੈ ਭਾਈ।
ਫਤਿਹ ਸਾਰੇ ਬੁਲਾਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਦਾਂ ਤੁਹਾਨੂੰ ਪਤਾ ਹੀ ਆ ਵੀ ਆਪਣੇ ਆਹਲੀ ਕਲਾਂ ਨਗਰ ਦਾ ਬਹੁਤ ਵੀਰਾਂ ਨੇ ਸਾਥ ਦਿੱਤਾ, ਮਿੱਟੀ ਲੈ ਕੇ ਆਉਣ ਡਿਆ, ਕੋਈ ਬੋਰੇ ਲੈ ਕੇ ਆਉਣ ਡਿਆ, ਕੋਈ ਰਾਸ਼ਨ ਲੈ ਕੇ ਆਇਆ। ਸਾਨੂੰ ਉਹਨਾਂ ਝੋਨੇ ਮਰੇ ਤੇ ਸਾਰੇ ਦੁੱਖ ਤੁਸੀਂ ਵੀਰਾਂ ਨੇ ਸਾਡੇ ਭੁਲਾ ਤੇ ਆ, ਜੋ ਕਿ ਸਾਡੇ ਕੋਲ ਦੀ ਸੇਵਾ ਲੈ ਕੇ ਆਉਂਦੇ ਆ। ਇਹ ਵੀਰ ਜਮਸ਼ੇਰ ਤੋਂ, ਜ਼ਿਲ੍ਹਾ ਜਲੰਧਰ ਤੋਂ ਆਪਣੇ ਅੱਜ 26 ਟਰਾਲੀਆਂ ਮਿੱਟੀ ਦੀਆਂ ਲੈ ਕੇ ਆਏ ਆ। ਇਹਨਾਂ ਵੀਰਾਂ ਅਗਾੜੀ ਇਹੋ ਹੀ ਫੇਰ ਅਪੀਲ ਕਰਦੇ ਆ ਵੀ ਜਿੱਦਣ ਆਪਾਂ ਬੰਨ੍ਹ ਬੰਨ੍ਹਣਾ ਵੀਰ ਜੀ, ਉਸ ਦਿਨ ਫੇਰ ਇੰਨਾ ਹੀ ਸਾਡਾ ਸਾਥ ਦਿਓ, ਗਲਤੀਆਂ ਸ਼ਲਤੀਆਂ ਮਾਫ ਕਰਿਓ। ਸਾਰੇ ਵੀਰਾਂ ਦਾ ਸਾਡਾ ਆਹਲੀ ਕਲਾਂ ਨਗਰ ਬਹੁਤ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ ਫਤਿਹ।
ਖਾਲਸਾ,
ਸੋ ਨਿਹਾਲ। ਸਤਿ ਸ੍ਰੀ ਅਕਾਲ। ਇਹ ਵੀਰ ਇਹ ਆਪਣੇ ਸਾਰੇ ਵੀਰ ਲੰਗਰ ਵਾਲੇ ਸਵੇਰ ਦੀ ਸਬਜ਼ੀ ਦਾ ਹੁਣੇ ਪ੍ਰਬੰਧ ਕਰਨ ਲੱਗੇ ਆ। ਇਹ ਪੰਜ ਛੇ ਸਿੰਘ ਪੱਕੇ ਹੀ ਆ, ਇਹਨਾਂ ਨੇ ਦਿਨੇ ਤੜਕੇ ਆਣ ਕੇ ਸਾਰਿਆਂ ਨੇ ਮੋਰਚਾ ਸਾਂਭਣਾ ਤੇ ਰਾਤ ਹਨੇਰੇ ਤੱਕ ਇਹਨਾਂ ਨੇ ਸਾਰਾ ਕੰਮ ਆਪਦਾ ਨਿਬੇੜਨਾ। ਜਿੰਨਾ ਵੀ ਆਪਣਾ ਲੰਗਰ ਦਾ ਸਾਰਾ ਸਿਸਟਮ ਇਹਨਾਂ ਦੇ ਕੋਲ ਹੀ ਆ। ਬਹੁਤ ਬਹੁਤ ਇਹਨਾਂ ਵੀਰਾਂ ਦਾ ਧੰਨਵਾਦ ਤੇ ਸਾਰੇ ਵੀਰਾਂ ਦਾ ਧੰਨਵਾਦ, ਜਿਹੜੇ ਜਿਹੜੇ ਵੀਰ ਆਪਣਾ ਸਹਿਯੋਗ ਦੇਣ ਡਏ, ਆਪਣੇ ਇੱਥੇ ਮਿੱਟੀ ਲੈ ਕੇ ਆਉਣ ਡਏ, ਆਪਣੇ ਨਾਲ ਖਲੋਤੇ ਆ ਦੁੱਖ ਦੀ ਘੜੀ ਦੇ ਵਿੱਚ, ਉਹਨਾਂ ਸਾਰੇ ਵੀਰਾਂ ਦਾ ਸਾਡਾ ਆਹਲੀ ਕਲਾਂ ਨਗਰ ਬਹੁਤ ਬਹੁਤ ਧੰਨਵਾਦ ਕਰਦਾ ਵਾ। ਪਰਮਾਤਮਾ ਉਹਨਾਂ ਨੂੰ ਤਰੱਕੀਆਂ ਬਖਸ਼ੇ, ਚੜ੍ਹਦੀ ਕਲਾ ਦੇ ਵਿੱਚ ਰੱਖੇ। ਵਾਹਿਗੁਰੂ ਸੱਚੇ ਪਾਤਸ਼ਾਹ ਦਿਨ ਦੁਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ। ਹੁਣ ਬਸ ਪਾਣੀ ਜਿਹੜਾ ਵਾ ਉਹ ਪੂਰੇ ਆਪਦੇ ਜ਼ੋਰਾਂ ਸ਼ੋਰਾਂ ਨਾਲ ਲਹਿਣ ਦੀ ਤਿਆਰੀ ਦੇ ਵਿੱਚ ਆ ਤੇ ਬਾਕੀ ਚਲੋ ਜਿੰਨਾ ਵੀ ਹੋਵੇ ਪਰਮਾਤਮਾ ਜਿਹੜਾ ਵਾ ਇਹਨੂੰ ਆਪਦੇ ਅੰਦਰ ਕਰੇ ਤੇ ਅਸੀਂ ਕਣਕਾਂ ਬੀਜਣ ਦੀ ਤਿਆਰੀ ਕਰੀਏ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਦਾਂ ਕਿ ਵੀਰ ਜੀ ਆਪਾਂ ਤੁਹਾਨੂੰ ਰੋਜ਼ ਹੀ ਆਹਨੇ ਆ, ਇਹ ਵੀਰ ਆਪਣੇ ਪੰਡੋਰੀ ਨੂਰਮਹਿਲ ਤੋਂ ਮਿੱਟੀ ਦੀਆਂ ਟਰਾਲੀਆਂ ਅੱਗੇ ਵੀ ਤਿੰਨ ਗੇੜੇ ਲਾ ਕੇ ਗਏ ਆ ਤੇ ਅੱਜ ਫੇਰ ਵੀਰ ਲੈ ਕੇ ਆਏ ਆ ਮਿੱਟੀ ਦੀ ਟਰਾਲੀ। ਇਹਨਾਂ ਵੀਰਾਂ ਨੂੰ ਪ੍ਰਮਾਤਮਾ ਤੰਦਰੁਸਤੀਆਂ ਤੇ ਚੜ੍ਹਦੀ ਕਲਾ ਬਖਸ਼ੇ। ਇਦਾਂ ਹੀ ਇਹ ਸਾਰੀ ਉਮਰ ਸੇਵਾ ਭਾਵਨਾ ਦੇ ਨਾਲ ਸੇਵਾ ਕਰਦੇ ਰਹਿਣ। ਪ੍ਰਮਾਤਮਾ ਇਹਨਾਂ ਦੀ ਇਹ ਦਿਨ ਦੁਗਣੀ ਤੇ ਰਾਤ ਚੌਗੁਣੀ ਤਰੱਕੀ ਕਰੇ। ਇਹਨਾਂ ਵੀਰਾਂ ਨੂੰ ਫੇਰ ਆਪਾਂ ਇਹ ਵੀ ਬੇਨਤੀ ਕਰਦੇ ਆ ਵੀ ਜਿੱਦਣ ਆਪਾਂ ਬੰਨ੍ਹ ਦੇ ਉੱਤੇ ਸੇਵਾ ਸ਼ੁਰੂ ਕਰਨੀ ਆ, ਉਦਣ ਮੇਰੇ ਵੀਰ ਇਦਾਂ ਹੀ ਇੰਨੇ ਹੀ ਟਰੈਕਟਰ ਲੈ ਕੇ ਆਇਓ। ਸਾਰਾ ਆਲੀ ਕਲਾਂ ਨਗਰ ਇਹਨਾਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਵੀਰ ਹੁਣ ਚੱਲੇ ਨੂਰਮਹਿਲ, ਪੰਡੋਰੀ ਵਾਲੇ ਸਾਰੇ ਵੀਰ। ਹਾਂ। ਉਹ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਦਾਂ ਕਿ ਤੁਹਾਨੂੰ ਰੋਜ਼ ਹੀ ਆਪਾਂ ਵੀਡੀਓ ਰਾਹੀਂ ਵਿੱਚ ਦੱਸਦੇ ਰਹਿੰਦੇ ਆ ਵੀ ਸਾਡੇ ਆਲੀ ਕਲਾਂ ਨਗਰ ਦੇ ਵਿੱਚ ਮਿੱਟੀ ਦੀ ਸੇਵਾ ਚੱਲਣ ਡਈ ਆ ਤੇ ਬਹੁਤ ਸੰਗਤਾਂ ਅੱਜ ਮਿੱਟੀ ਦੀਆਂ ਟਰਾਲੀਆਂ ਲੈ ਕੇ ਪਹੁੰਚੀਆਂ ਤੇ ਅੱਜ ਇਹ ਵੀਰ ਭੈਣੀ ਵਿਦੇਸ਼ਾਂ ਟਾਂਗਰਾ ਲਾਗੇ ਉਥੋਂ ਵੀਰ ਚਾਰ ਟਰਾਲੀਆਂ ਮਿੱਟੀ ਦੀਆਂ ਲੈ ਕੇ ਆਏ ਆ। ਇਹਨਾਂ ਵੀਰਾਂ ਦਾ ਸਾਡਾ ਆਲੀ ਕਲਾਂ ਨਗਰ ਬਹੁਤ ਬਹੁਤ ਵੀਰ ਜੀ ਤੁਹਾਡਾ ਧੰਨਵਾਦ ਤੇ ਪ੍ਰਮਾਤਮਾ ਇਹਨਾਂ ਨੂੰ ਚੜ੍ਹਦੀਆਂ ਕਲਾਂ ਦੇ ਵਿੱਚ ਰੱਖੇ, ਪ੍ਰਮਾਤਮਾ ਇਹਨਾਂ ਨੂੰ ਸੇਵਾ ਦਾ ਬਲ ਬਖਸ਼ੇ, ਗੁਰਸਿੱਖੀ ਜੀਵਨ ਬਖਸ਼ੇ ਤੇ ਚੜ੍ਹਦੀਆਂ ਕਲਾਂ ਦੇ ਵਿੱਚ ਰੱਖੇ। ਤੇ ਸਾਡਾ ਆਲੀ ਕਲਾਂ ਨਗਰ ਇਹਨਾਂ ਵੀਰਾਂ ਦਾ ਧੰਨਵਾਦ ਕਰਦਾ ਵਾ ਤੇ ਇਹਨਾਂ ਨੂੰ ਅਪੀਲ ਕਰਦਾ ਵੀ ਜਿੱਦਣ ਆਪਾਂ ਬੰਨ੍ਹ ਬੰਨ੍ਹਣਾ, ਉਦਣ ਮੇਰੇ ਵੀਰ ਇਦਾਂ ਹੀ ਸਾਰੇ ਜਣੇ ਮੋਢੇ ਨਾਲ ਮੋਢਾ ਜੋੜ ਕੇ ਇੱਥੇ ਪਹੁੰਚਿਓ, ਮਿੱਟੀ ਲੈ ਕੇ ਪਹੁੰਚਿਓ ਜੋ ਵੀ। ਤੇ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।